ਤਾਂ ਉਹ ਪਿੱਛੇ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਇੱਕ ਜਿਹੜਾ ਘੋੜਾ ਹੈ, ਉਹਦੇ ਨਾਲ ਟਕਰਾ ਜਾਂਦੀ ਹੈ, ਪਿੱਛੋਂ ਟਕਰਾ ਜਾਂਦੀ ਹੈ ਔਰ ਬੱਸ ਤੁਸੀਂ ਦੇਖੋ ਕਿ ਹਾਦਸਾਗ੍ਰਸਤ ਹੋ ਜਾਂਦੀ ਹੈ। ਬੱਸ ਦੀ ਜ਼ਬਰਦਸਤ ਟੱਕਰ ਹੁੰਦੀ ਆ ਉਹ ਘੋੜੇ ਦੇ ਨਾਲ ਪਿੱਛੋਂ ਔਰ ਜਿਹੜਾ ਡਰਾਈਵਰ ਹੈ ਉਹ ਤਕਰੀਬਨ 1 ਘੰਟੇ ਦੇ ਸਮਾਂ ਹੋ ਗਿਆ ਹੈ, ਤਕਰੀਬਨ 1 ਘੰਟੇ ਤੋਂ ਬੱਸ ਦੇ ਅੰਦਰ ਫਸਿਆ ਹੋਇਆ ਤੇ ਪਿੰਡ
ਜਦੋਂ ਵੀ ਅੱਗੇ ਕਰਦੇ ਖਿੱਚਦੇ ਸੀ ਤਾਂ ਵੀ ਉਹਨੂੰ ਪ੍ਰੋਬਲਮ ਆਉਂਦੀ ਸੀਗੀ ਤੇ ਪਿੱਛੇ ਨੂੰ ਕਰਦੇ ਤਾਂ ਵੀ ਪ੍ਰੋਬਲਮ ਕਰਦਾ ਸੀਗਾ। ਫਿਰ ਬੜੀ ਮੁਸ਼ਕਲ ਨਾਲ ਕਟਰ ਨਾਲ ਕੁਝ ਚੀਜ਼ਾਂ ਕੱਟ ਕੇ ਉਹਨੂੰ ਜਗ੍ਹਾ ਬਣਾ ਕੇ ਹੁਣ ਜਾ ਕੇ ਉਹ ਨਿਕਲਿਆ, ਘੱਟੋ ਘੱਟ ਘੰਟੇ ਡੇਢ ਘੰਟੇ।
ਲੱਤ 'ਚ ਕੀ ਨਟ ਫਸ ਗਏ ਸੀ?
ਹਾਂ, ਵਿੱਚ ਜਕੜ ਨਟ ਲੱਗੇ ਉਸੇ ਨਾਲ ਲੱਗੇ।
ਨੇ ਇਹਨਾਂ ਨੇ ਮਦਦ ਕੀਤੀ ਹੈ। ਪਿੰਡ ਨਾਈ ਮਜਾਰਾ ਮੌਕੇ ਤੇ ਇੱਕਦਮ ਹੀ ਇਕੱਠਾ ਹੋ ਗਿਆ, ਇਕਜੁੱਟ ਹੋ ਗਿਆ, ਡਰਾਈਵਰ ਦੀ ਜਾਨ ਬਚਾਈ। ਵੀਰ ਨੇ ਬਹੁਤ ਮਦਦ ਕੀਤੀ। ਆ ਜਾ ਛੋਟੇ ਭਰਾ, ਇਹਨੇ ਬਹੁਤ ਮਦਦ ਕੀਤੀ ਹੈ ਭਰਾ ਨੇ। ਕੀ ਨਾਂ ਤੁਹਾਡਾ?
ਕਿਸ਼ਨ ਵੀਰ।
ਕਿਸ਼ਨ।
ਹੋ ਚੁੱਕਾ ਸੀਗਾ, ਡਰਾਈਵਰ ਰੌਲਾ ਪਾਉਂਦਾ ਪਿਆ ਸੀਗਾ ਤੇ ਫਿਰ ਉਹਦੀ ਹੈਲਪ ਕਰਨੀ ਸ਼ੁਰੂ ਕੀਤੀ, ਟਰੈਕਟਰ ਲਿਆਂਦੇ, ਟੋਚਨ ਵਗੈਰਾ ਲੈ ਕੇ ਆਏ ਜਿੰਨੀ ਵੀ ਹੋ ਸਕੀ।
ਸਰਕਾਰੀ ਤਾਮੇ ਜਾਮੇ ਤੋਂ ਪਹਿਲਾਂ ਜਿਹੜੇ ਲੋਕ ਆ ਗਏ ਆ।
ਹਾਂਜੀ, ਪਹਿਲਾਂ ਲੋਕ ਆ ਗਏ ਜੀ ਤੇ 5 ਮਿੰਟ ਤੋਂ ਪਹਿਲਾਂ ਪਹਿਲਾਂ ਲੋਕ ਇਕੱਠੇ ਹੋ ਗਏ ਜੀ ਇੱਥੇ।
ਇਹੀ ਇਨਸਾਨੀਅਤ ਹੈ, ਹਮਦਰਦੀ ਦਿਖਾਈ ਹੈ।
ਹਾਂਜੀ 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 ਹਾਂਜੀ, ਬੰਦੇ ਦੀ ਜਾਨ ਬਚ ਗਈ।
ਚਲੋ ਤੁਹਾਡੇ ਸਾਰਿਆਂ ਦੇ ਸਦਕਾ ਉਹਦੀ ਜਾਨ ਬਚ ਗਈ।
ਬਚ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ ਪਿੰਡ ਨਾਈ ਮੰਜਾਰੇ ਵਿਖੇ ਮੌਜੂਦ ਹਾਂ ਔਰ ਇੱਥੇ ਇੱਕ ਬਹੁਤ ਹੀ ਦਰਦਨਾਕ, ਦਿਲ ਦਹਿਲਾ ਦੇਣ ਵਾਲਾ, ਤੜਕੇ ਤੜਕੇ ਕੰਬਣੀ ਛੇੜਨ ਵਾਲਾ ਹਾਦਸਾ ਵਾਪਰਿਆ। ਮੇਰੇ ਬਿਲਕੁਲ ਪਿੱਛੇ ਇੱਕ ਟੂਰਿਸਟ ਬੱਸ ਹੈ ਔਰ ਇਹ ਟੂਰਿਸਟ ਬੱਸ ਜਿਹੜੀ ਹੈ ਜਦੋਂ 5:30 ਵਜੇ ਦੇ ਕਰੀਬ ਇੱਥੇ ਪਹੁੰਚਦੀ ਹੈ, ਇਸ ਘਟਨਾ ਵਾਲੇ ਸਥਾਨ ਤੇ ਪਹੁੰਚਦੀ ਹੈ, ਤਾਂ ਉਹ ਪਿੱਛੇ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਇੱਕ ਜਿਹੜਾ ਘੋੜਾ ਹੈ, ਉਹਦੇ ਨਾਲ ਟਕਰਾ ਜਾਂਦੀ ਹੈ, ਪਿੱਛੋਂ ਟਕਰਾ ਜਾਂਦੀ ਹੈ ਔਰ ਬੱਸ ਤੁਸੀਂ ਦੇਖੋ ਕਿ ਹਾਦਸਾਗ੍ਰਸਤ ਹੋ ਜਾਂਦੀ ਹੈ। ਬੱਸ ਦੀ ਜ਼ਬਰਦਸਤ ਟੱਕਰ ਹੁੰਦੀ ਆ ਉਹ ਘੋੜੇ ਦੇ ਨਾਲ ਪਿੱਛੋਂ ਔਰ ਜਿਹੜਾ ਡਰਾਈਵਰ ਹੈ ਉਹ ਤਕਰੀਬਨ 1 ਘੰਟੇ ਦੇ ਸਮਾਂ ਹੋ ਗਿਆ ਹੈ, ਤਕਰੀਬਨ 1 ਘੰਟੇ ਤੋਂ ਬੱਸ ਦੇ ਅੰਦਰ ਫਸਿਆ ਹੋਇਆ ਤੇ ਪਿੰਡ ਨਾਈ ਮਜਾਰਾ ਜਿਹੜਾ ਸਾਰਾ ਇੱਥੇ ਪਹੁੰਚ ਗਿਆ, 1 ਘੰਟੇ ਤੋਂ ਆਪਣੀਆਂ ਸੇਵਾਵਾਂ ਦੇ ਰਿਹਾ, ਮਦਦ ਕਰ ਰਹੇ ਨੇ। ਆ ਬਲਰਾਜ ਵੀਰ ਹੈ, ਇਹਦਾ ਘਰ ਬਿਲਕੁਲ ਨੇੜੇ ਹੈ। ਇਸਨੇ ਜਿਹੜੀ ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤੀ ਹੈ, ਚੌਂਕੀ 'ਚ ਕਾਲ ਕੀਤੀ ਹੈ, ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤੀ ਹੈ, ਚੌਂਕੀ ਜਿਹੜੀ ਨੇੜੇ ਲੱਗਦੀ ਹੈ ਉੱਥੇ ਕਾਲ ਕੀਤੀ ਹੈ ਔਰ ਐਂਬੂਲੈਂਸਸ ਨੂੰ ਜਿਹੜੀ ਮਦਦ ਲਈ ਬੁਲਾਇਆ। ਪਰ ਨਾਈ ਮਜਾਰਾ ਪਿੰਡ ਜਿਹੜਾ ਸਾਰਾ ਇਕਜੁੱਟ ਹੋ ਕੇ ਮੌਕੇ ਤੇ ਪਹੁੰਚਿਆ ਤਾਂ ਜੋ ਪੀੜਤ ਦੀ ਮਦਦ ਕੀਤੀ ਜਾ ਸਕੇ। ਕਟਰ ਚਲਾਇਆ ਜਾ ਰਿਹਾ ਤਾਂ ਜੋ
ਡਾਕਟਰ ਇਹਨੂੰ ਬੰਦੇ ਨੂੰ ਬੇਹੋਸ਼ ਕਰਕੇ ਨਿਕਲਣ ਲੱਗ ਬਹੁਤ ਘੁੱਟ ਹੋਈ ਉਹਦੇ।
ਅੱਛਾ ਅੱਛਾ,
ਜਾਂ ਬੰਦੇ ਬੇਹੋਸ਼ ਹੋ ਗਿਆ, ਰੌਲਾ ਪਾਉਂਦਾ ਜਾਂ ਖਿੱਚਦੇ ਮਾੜਾ ਜਿਹਾ ਵੀ ਜਦੇ ਰੌਲਾ ਪਾਉਂਦਾ।
ਨਾਈ ਮਜਾਰਾ ਜਿਹੜਾ ਸਾਰਾ ਮੌਕੇ ਤੇ ਇਕੱਠਾ ਹੋ ਗਿਆ, ਇਕਜੁੱਟ ਹੋ ਗਿਆ ਤਾਂ ਜੋ ਡਰਾਈਵਰ ਵੀਰ ਜਿਹੜਾ ਵਿੱਚ ਫਸਿਆ ਹੋਇਆ ਉਸ ਦੀ ਮਦਦ ਕੀਤੀ ਜਾ ਸਕੇ ਔਰ ਕਟਰ ਦੇ ਨਾਲ ਜਿਹੜਾ ਬਾਡੀ ਨੂੰ ਕੱਟਿਆ ਜਾ ਰਿਹਾ ਬੱਸ ਦੀ।
ਟਰੈਕਟਰ ਵੀ ਮੌਕੇ ਤੇ ਪਹੁੰਚ ਗਿਆ। ਹਰਪ੍ਰੀਤ ਵੀਰ ਜਿਹੜਾ ਵੀ ਆਪਣਾ ਟਰੈਕਟਰ ਲੈ ਕੇ ਮੌਕੇ ਤੇ ਪਹੁੰਚਿਆ। ਸਾਰੀ ਤਾਮਾ ਜਾਮਾ ਵੀ ਇੱਥੇ ਮੌਜੂਦ ਹੈ, ਨੈਸ਼ਨਲ ਹਾਈਵੇ ਦਾ ਤਾਮਾ ਜਾਮਾ ਵੀ ਮੌਜੂਦ ਹੈ। ਲੇਕਿਨ ਡਰਾਈਵਰ ਦੀ ਜਿਹੜੀ ਲੱਤ ਹੈ, ਉਹ ਦੱਸਿਆ ਜਾ ਰਿਹਾ ਕਿ ਬੁਰੀ ਤਰ੍ਹਾਂ ਘੁੱਟ ਹੋਈ ਹੋਈ ਹੈ ਔਰ ਹੁਣ ਕਿਸੇ ਡਾਕਟਰ ਦੀ ਵੇਟ ਕੀਤੀ ਜਾ ਰਹੀ ਹੈ ਤਾਂ ਜੋ ਲੱਤ ਨੂੰ ਸੁੰਨ ਕਰਕੇ ਕੱਢਿਆ ਜਾਵੇ, ਕਿਉਂਕਿ ਲੱਤ ਘੁੱਟੀ ਗਈ ਹੈ, ਲੱਤ ਜਕੜੀ ਗਈ ਹੈ ਤੇ ਡਰਾਈਵਰ ਦਿੱਕਤ ਬਹੁਤ ਮਹਿਸੂਸ ਕਰ ਰਿਹਾ, ਪੇਨ ਬਹੁਤ ਮਹਿਸੂਸ ਕਰ ਰਿਹਾ। ਡਰਾਈਵਰ ਦੀ ਵਾਈਫ ਜਿਹੜੀ ਹੈ ਮੌਕੇ ਤੇ ਮੌਜੂਦ ਹੈ, ਉਹਦੇ ਵੀ ਚਿਹਰੇ ਤੇ ਕਾਫੀ ਸੱਟ ਲੱਗੀ ਹੋਈ ਹੈ ਤੇ ਉਹ ਬਹੁਤ ਪਰੇਸ਼ਾਨ ਹੈ ਆਪਣੇ ਪਤੀ ਨੂੰ ਇਸ ਤਰੀਕੇ ਦੇਖ ਕੇ। ਹਾਲਾਂਕਿ ਅਸੀਂ ਇੱਥੇ ਪਹੁੰਚੇ ਹਾਂ, ਦਿਲ ਸਾਡਾ ਵੀ ਡਰਦਾ ਹੈ, ਸਾਡਾ ਵੀ ਰੋਂਦਾ ਹੈ, ਸਾਡਾ ਵੀ ਤੜਪਦਾ ਹੈ ਜਦੋਂ ਡਰਾਈਵਰ ਵੀਰ ਚੀਕ ਮਾਰਦਾ ਹੈ, ਬਹੁਤ ਪੇਨ ਵਿੱਚ ਹੈ, ਬਹੁਤ ਤਕਲੀਫ ਵਿੱਚ ਹੈ ਤੇ ਉਸ ਦੀ ਘਰ ਵਾਲੀ ਜਿਹੜੀ ਮੌਕੇ ਤੇ ਮੌਜੂਦ ਹੈ, ਉਸ ਦੇ ਦਿਲ ਤੇ ਕੀ ਬੀਤਦੀ ਹੋਵੇਗੀ ਆਪਾਂ ਸਮਝ ਸਕਦੇ ਹਾਂ। ਅਸੀਂ ਵੀ ਮੌਕੇ ਤੇ ਪਹੁੰਚੇ ਤਾਂ ਜੋ ਹੈਲਪ ਕੀਤੀ ਜਾ ਸਕੇ, ਲੇਕਿਨ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਇਹ ਸਾਰੇ ਲੋਕ ਇੱਥੇ ਪਹੁੰਚ ਚੁੱਕੇ ਨੇ। ਪਿੰਡ ਨਾਈ ਮਜਾਰਾ ਸਾਰਾ ਇਕੱਠਾ ਹੋ ਚੁੱਕਾ ਹੈ। ਸਰਕਾਰੀ ਤੰਤਰ ਵੀ ਸਾਰਾ ਲੱਗਿਆ, ਸੜਕ ਸੁਰੱਖਿਆ ਫੋਰਸ ਵੀ ਪਹੁੰਚੀ ਹੈ ਤਾਂ ਜੋ ਡਰਾਈਵਰ ਦੀ ਮਦਦ ਕੀਤੀ ਜਾ ਸਕੇ। ਲੇਕਿਨ ਪਿਛਲੇ 1.5 ਘੰਟੇ ਤੋਂ ਦੱਸਿਆ ਜਾ ਰਿਹਾ ਕਿ ਡਰਾਈਵਰ ਜਿਹੜਾ ਫਸਿਆ ਹੋਇਆ, ਚਿਹਰੇ ਤੇ ਬਹੁਤ ਸਾਰੇ ਨਿਸ਼ਾਨ ਨੇ, ਚਿਹਰੇ ਤੇ ਬਹੁਤ ਸੱਟਾਂ ਹੈ ਤੇ ਲੱਤ ਜਿਹੜੀ ਹੈ ਉਹ ਬੁਰੀ ਤਰ੍ਹਾਂ ਫਸ ਗਈ ਹੈ। ਦੱਸਿਆ ਜਾ ਰਿਹਾ ਬਹੁਤੇ ਤਾਂ ਲੋਕਾਂ ਨੂੰ ਬੱਸ ਦੇ ਜਿਹੜੇ ਅੰਦਰ ਬੈਠੇ ਸੀ ਉਹਨਾਂ ਨੂੰ ਵੀ ਨਹੀਂ ਪਤਾ ਲੱਗਾ, ਉਹਨਾਂ ਨੂੰ ਵੀ 5-7 ਮਿੰਟ ਲੱਗ ਗਏ, ਕਿਉਂਕਿ ਤੜਕੇ ਦਾ ਸਮਾਂ 5:30 5:45 ਦੀ ਗੱਲ ਹੈ। ਤਕਰੀਬਨ ਬੱਸ 'ਚ ਸਵਾਰੀਆਂ ਵੀ ਸੁੱਤੀਆਂ ਹੋਈਆਂ ਸਨ, ਜਿਹੜੇ ਆਲੇ ਦੁਆਲੇ ਲੋਕ ਹੈ ਉਹ ਵੀ ਸੁੱਤੇ ਹੋਏ ਸਨ, ਜਿਹੜੇ ਘਰਾਂ ਦੇ ਵਾਸੀ ਨੇ। ਇੱਕ ਵੀਰ ਬਲਰਾਜ ਉਹ ਦੱਸਦਾ ਕਿ ਉਹ 5:30 ਵਜੇ ਉੱਠ ਕੇ ਬਾਹਰ ਆਇਆ ਸੀ ਤਾਂ ਧਮਾਕਾ ਹੁੰਦਾ, ਇੱਕਦਮ ਹੀ ਧਮਾਕਾ ਹੁੰਦਾ, ਬਲਾਸਟ ਹੁੰਦਾ। ਉਹ ਬਾਹਰ ਆ ਕੇ ਦੇਖਦਾ ਤਾਂ ਉਸ ਨੂੰ ਪਤਾ ਲੱਗਦਾ ਕਿ ਜਿਹੜੀ ਬੱਸ ਆ ਉਸ ਘੋੜੇ ਨਾਲ ਟਕਰਾ ਜਾਂਦੀ ਹੈ ਤੇ ਉਸ ਤੋਂ ਬਾਅਦ ਡਰਾਈਵਰ ਫਸ ਜਾਂਦਾ। ਤਾਂ ਬਲਰਾਜ ਵੀਰ ਆਪਣੇ ਵੱਲੋਂ ਮਦਦ ਕਰਦਾ, ਆਪਣੇ ਵੱਲੋਂ ਜਿਹੜੀ ਨੇੜਲੀ ਚੌਂਕੀ ਆ ਉੱਥੇ ਕਾਲ ਕਰਦਾ, 112 ਤੇ 108 ਤੇ ਕਾਲ ਕਰਦਾ ਤੇ ਉਸ ਤੋਂ ਬਾਅਦ ਜਿਹੜਾ ਸਾਰਾ ਸਰਕਾਰੀ ਤੰਤਰ ਇੱਥੇ ਪਹੁੰਚ ਚੁੱਕਾ ਹੈ, ਨੈਸ਼ਨਲ ਹਾਈਵੇ ਦੀ ਟੀਮ ਪਹੁੰਚ ਚੁੱਕੀ ਹੈ, ਉਹਨਾਂ ਦੀ ਐਂਬੂਲੈਂਸ ਪਹੁੰਚੀ ਹੋਈ ਹੈ ਔਰ ਆਪਣੇ ਵੱਲੋਂ ਸਾਰੇ ਵੱਲੋਂ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਵੀ ਜਿੱਦੇ ਸਾਡੇ ਕੋਲ ਇਨਫੋਰਮੇਸ਼ਨ ਪਹੁੰਚੀ ਤੁਰੰਤ ਇੱਥੇ ਪਹੁੰਚੇ ਤਾਂ ਜੋ ਆਪਣੇ ਵੱਲੋਂ ਹੈਲਪ ਕੀਤੀ ਜਾ ਸਕੇ। ਲੇਕਿਨ ਇੱਥੇ ਆ ਕੇ ਦੇਖਿਆ ਕਿ ਪਿੰਡ ਨਾਈ ਮਜਾਰਾ ਜਿਹੜਾ ਸਾਰਾ ਇਕਜੁੱਟ ਹੈ, ਇਕੱਠਾ ਹੈ, ਤਾਂ ਜੋ ਡਰਾਈਵਰ ਨੂੰ ਜਿਹੜਾ ਉਹ ਫਸਿਆ ਹੈ ਉਹਨੂੰ ਬਾਹਰ ਕੱਢਿਆ ਜਾਵੇ। ਔਰ ਦੱਸਿਆ ਜਾ ਰਿਹਾ ਡਰਾਈਵਰ ਦੀਆਂ ਦੋਨੋਂ ਲੱਤਾਂ ਫਸੀਆਂ ਹੋਈਆਂ ਹਨ ਔਰ ਡਰਾਈਵਰ ਬਹੁਤ ਜ਼ਿਆਦਾ ਪੇਨ ਮਹਿਸੂਸ ਕਰ ਰਿਹਾ ਤੇ ਦੱਸਿਆ ਜਾ ਰਿਹਾ ਕਿ ਹੁਣ ਇੱਕ ਡਾਕਟਰ ਦਾ ਇੰਤਜ਼ਾਮ ਕੀਤਾ ਜਾ ਰਿਹਾ ਤਾਂ ਜੋ ਡਾਕਟਰ ਵੱਲੋਂ ਆ ਕੇ ਐਨਸਥੀਸੀਆ ਦਿੱਤਾ ਜਾ ਜਾਵੇ। ਜਾਂ ਤਾਂ ਸਾਥੀਓ, ਪਿੰਡ ਵਾਲਿਆਂ ਨਾਲ ਗੱਲ ਕਰਕੇ ਇੱਕ ਹੋਰ ਅਪਡੇਟ ਪਤਾ ਲੱਗੀ ਹੈ ਕਿ ਜਿਹੜਾ ਉਹ ਘੋੜਾ ਆ ਪਹਿਲਾਂ ਇੱਥੇ ਡਿਵਾਈਡਰ ਤੇ, ਕੱਲਾ ਇੱਥੇ ਡਿਵਾਈਡਰ ਤੇ ਨਹੀਂ ਚੜ੍ਹਦਾ, ਸਗੋਂ ਦੂਜੇ ਟਰੈਕ ਤੇ ਚਲੇ ਜਾਂਦਾ। ਪਿੱਛੇ ਪਾਣੀ ਆ, ਪਿੱਛੇ ਬਹੁਤ ਡੂੰਘਾ ਪਾਣੀ ਹੈ, ਉਹ ਪੁਲੀ ਦੇ ਨਾਲ ਟਕਰਾਉਂਦਾ, ਤੁਹਾਨੂੰ ਨਿਸ਼ਾਨ ਵੀ ਨਜ਼ਰ ਆ ਰਹੇ ਹੋਣੇ ਆ, ਉਹ ਦੂਜੇ ਟਰੈਕ 'ਚ ਚਲੇ ਜਾਂਦਾ। ਔਰ ਫਰੰਟ ਤੋਂ ਕੋਈ ਗੱਡੀ ਆ ਰਹੀ ਸੀਗੀ, ਉਸ ਤੋਂ ਬਾਅਦ ਜਿਹੜਾ ਉਹ ਘੋੜੇ ਦਾ ਡਰਾਈਵਰ ਹੈ ਉਸ ਨੂੰ ਫਿਰ ਤੋਂ ਖੱਬੇ ਪਾਸੇ ਵਾਲੇ ਮੋੜਦਾ ਤੇ ਉਹ ਤੁਸੀਂ ਦੇਖੋ ਜੰਗਲੇ ਤੋੜ ਕੇ ਫਿਰ ਜਿਹੜਾ ਉਹ ਘੋੜਾ ਆ ਜਾ ਕੇ ਖੇਤਾਂ ਵਿੱਚ ਰੁਕ ਜਾਂਦਾ। ਆਮੋ ਸਾਹਮਣੇ ਵੀ ਹਾਦਸਾ ਹੋ ਜਾਣਾ ਸੀਗਾ, ਹੋਰ ਵੱਡਾ ਖਤਰਾ ਬਣ ਗਿਆ ਸੀ, ਜਾਨਲੇਵਾ ਹਾਦਸਾ ਵੀ ਹੋ ਸਕਦਾ ਸੀ। ਲੇਕਿਨ ਰੱਬ ਦੀ ਮਿਹਰਬਾਨੀ ਰਹੀ ਹੈ, ਗਨੀਮਤ ਰਹੀ ਹੈ ਕਿ ਫਰੰਟ ਤੋਂ ਜਿਹੜੀ ਗੱਡੀ ਆ ਰਹੀ ਸੀ ਉਸ ਦੇ ਵਿੱਚ ਘੋੜਾ ਨਹੀਂ ਟਕਰਾਇਆ। ਔਰ ਸਵੇਰੇ 5, 5:30, 5:45 ਦੀ ਗੱਲ ਦੱਸੀ ਜਾ ਰਹੀ ਹੈ। ਹੁਣ ਵੀ ਕਟਰ ਚਲਾਇਆ ਜਾ ਰਿਹਾ। ਤਕਰੀਬਨ ਜਿਹੜਾ ਸਮਾਂ ਇਸ ਸਮੇਂ ਵੀ 7:12 ਹੋ ਚੁੱਕੇ ਨੇ, ਹੁਣ ਵੀ ਕਟਰ ਚਲਾਇਆ ਜਾ ਰਿਹਾ। ਤੇ ਜਿੱਦਾਂ ਹੀ ਕਟਰ ਚੱਲਦਾ ਹੈ, ਕਟਰ ਨਾਲ ਜਿਹੜੀ ਉਹ ਨਟ ਆ ਉਹ ਗਰਮ ਹੋ ਜਾਂਦੇ ਨੇ, ਤੇ ਜਿਸ ਕਰਕੇ ਡਰਾਈਵਰ ਸੇਕ ਬਹੁਤ ਮਹਿਸੂਸ ਕਰ ਰਿਹਾ, ਤੜਪ ਰਿਹਾ। ਹਮਦਰਦੀ ਹੈ ਉਸ ਦੇ ਨਾਲ। ਸਾਰੀ ਟੀਮਾਂ ਲੱਗੀਆਂ ਹੋਈਆਂ, ਲੇਕਿਨ ਪੇਨ ਵਿੱਚ ਉਹ ਇਕੱਲਾ, ਪੇਨ ਵਿੱਚ, ਤਕਲੀਫ 'ਚ ਉਹ ਇਕੱਲਾ ਤੇ ਉਹੀ ਆਪਣੀ ਤਕਲੀਫ ਸਮਝ ਸਕਦਾ। ਪਰ ਆਲੇ ਦੁਆਲੇ ਜਿਹੜੇ ਲੋਕ ਹੈ ਉਹਨਾਂ ਦੀ ਸ਼ਾਬਾਸ਼ੀ ਬਣਦੀ ਹੈ। ਪਿੰਡ ਨਾਈ ਮਜਾਰੇ ਦੇ ਲੋਕਾਂ ਨੂੰ ਅਸੀਂ ਐਪਰੀਸ਼ੀਏਟ ਕਰਦੇ ਹਾਂ, ਜਿਹੜੇ ਪੂਰੀ ਜਾਨ ਨਾਲ, ਪੂਰੀ ਜੱਦੋ-ਜਹਿਦ ਨਾਲ ਪੂਰੀ ਕੋਸ਼ਿਸ਼ਾਂ ਕਰ ਰਹੇ ਆ ਤਾਂ ਜੋ ਜਲਦੀ ਤੋਂ ਜਲਦੀ ਜਿਹੜਾ ਡਰਾਈਵਰ ਹੈ ਉਸ ਨੂੰ ਬਾਹਰ ਕੱਢਿਆ ਜਾਵੇ। ਉਸ ਦੀਆਂ ਲੱਤਾਂ ਜਿਹੜੀਆਂ ਫਸੀਆਂ ਹੋਈਆਂ, ਐਂਗਲ ਨਟ ਕਹਿੰਦੇ ਜਿਹੜੇ ਉਹ ਇਸ ਵਾਲੇ ਪਾਸਿਓਂ ਨਿਕਲ ਗਏ ਨੇ। ਜੇ ਫਰੰਟ ਤੋਂ ਜੇ ਕਹਿੰਦੇ ਕਿ ਨਟ ਫਸਦੇ ਤਾਂ ਹੋਰ ਵੀ ਜ਼ਿਆਦਾ ਨੁਕਸਾਨ ਹੋਣਾ ਸੀਗਾ। ਤਾਂ ਹੁਣ ਇੱਕ ਸਾਈਡ ਤੋਂ ਜਿਹੜੇ ਨਟ ਆ ਉਹ ਲੱਤ ਦੇ ਅੰਦਰ ਫਸੇ ਹੋਏ ਨੇ ਤੇ ਡਰਾਈਵਰ ਨੂੰ ਕੱਢਣ ਦੀ ਜੱਦੋ-ਜਹਿਦ ਚੱਲ ਰਹੀ ਹੈ, ਡਰਾਈਵਰ ਨੂੰ ਕੱਢਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਰੱਬ ਅੱਗੇ ਦੁਆ ਕਰਦੇ, ਅਰਦਾਸ ਕਰਦੇ ਕਿ ਛੇਤੀ ਡਰਾਈਵਰ ਨੂੰ ਕੱਢ ਲਿਆ ਜਾਵੇ, ਕਿਉਂਕਿ ਉਹ ਤਕਲੀਫ 'ਚ ਬਹੁਤ ਹੈ ਤੇ ਇੱਥੇ ਖੜ ਕੇ ਉਸ ਦੀਆਂ ਚੀਕਾਂ ਜਿਹੜੀਆਂ ਕੰਨਾਂ ਵਿੱਚ ਪੈਂਦੀਆਂ ਨੇ, ਉਹਦੇ ਨਾਲ ਦਿਲ ਦਹਿਲਦਾ, ਉਹਦੇ ਨਾਲ ਇੱਕ ਕੰਬਣੀ ਛਿੜਦੀ ਹੈ, ਇੱਕ ਦਰਦ ਮਹਿਸੂਸ ਹੁੰਦਾ ਉਸ ਵੀਰ ਦਾ। ਉਸ ਦੀ ਘਰਵਾਲੀ ਵੀ ਜਿਹੜੀ ਬਾਹਰ ਖੜੀ ਹੋਈ ਹੈ। ਤਾਂ ਬਹੁਤ ਮੁਸ਼ਕਿਲ ਘੜੀ ਪਰਿਵਾਰ ਦੇ ਲਈ। ਤਾਂ ਟੋ ਮਸ਼ੀਨ ਦੀ ਮਦਦ ਦੇ ਨਾਲ ਹੁਣ ਡਰਾਈਵਰ ਨੂੰ ਕੱਢ ਲਿਆ ਗਿਆ, ਉਸ ਦੀ ਲੱਤ ਜਿਹੜੀ ਨਿਕਲ ਗਈ ਹੈ। ਲੋਕਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਉਹ ਕਾਮਯਾਬ ਹੋਈਆਂ ਹਨ ਔਰ ਡਰਾਈਵਰ ਨੇ ਮਸਾਂ ਜਾ ਕੇ ਰਿਲੀਫ ਮਹਿਸੂਸ ਕੀਤੀ ਹੈ। 5:30, 5:45 ਦੀ ਘਟਨਾ ਦੱਸ ਰਹੇ ਔਰ 7:15 ਹੋ ਗਏ ਆ। ਤਕਰੀਬਨ 1.5 ਘੰਟਾ ਡਰਾਈਵਰ ਫਸਿਆ ਰਿਹਾ। ਪਰ ਜਿਹੜੇ ਨਾਈ ਮਜਾਰੇ ਦੇ ਲੋਕ, ਇਹਨਾਂ ਨੂੰ ਸ਼ਾਬਾਸ਼ੀ ਆ, ਇਹਨਾਂ ਦਾ ਧੰਨਵਾਦ, ਇਹਨਾਂ ਦੀ ਸ਼ਲਾਘਾ ਹੈ ਕਿ 1.5 ਘੰਟੇ ਦੀ ਜੱਦੋ-ਜਹਿਦ ਬਾਅਦ ਡਰਾਈਵਰ ਦੀਆਂ ਜਿਹੜੀਆਂ ਲੱਤਾਂ ਉਹ ਕੱਢ ਲਈਆਂ ਗਈਆਂ। ਮਸੀਂ ਉਹ ਜਿਹੜਾ ਸ਼ਾਂਤ ਹੋਇਆ, ਨਹੀਂ ਤਾਂ ਵਿਚਾਰਾ ਬਹੁਤ ਤੜਪ ਰਿਹਾ ਸੀ। ਉਸ ਨੂੰ ਕੱਢ ਲਿਆ ਗਿਆ ਟੋ ਮਸ਼ੀਨ ਦੇ ਨਾਲ। ਹੁਣ ਜਿਹੜੀ ਖਿੱਚ ਪਾ ਕੇ ਉਸ ਨੂੰ ਜਿਹੜੀ ਇਹ ਬਾਡੀ ਆ, ਬੱਸ ਦੀ ਬਾਡੀ, ਉਹਨੂੰ ਇੱਕ ਪਾਸੇ ਕੀਤਾ ਗਿਆ, ਇੱਕ ਸਾਈਡ ਤੇ ਕੀਤਾ ਗਿਆ ਔਰ ਡਰਾਈਵਰ ਨੂੰ ਕੱਢ ਲਿਆ ਗਿਆ। ਤਾਂ ਮਸਾਂ ਮਸਾਂ ਰਾਹਤ ਮਿਲੀ ਹੈ ਡਰਾਈਵਰ ਨੂੰ, ਉਸ ਦੇ ਪਰਿਵਾਰ ਨੂੰ। ਔਰ ਸ਼ਾਬਾਸ਼ੀ ਹੈ ਜਿਹੜੇ ਇਹ ਵੀਰ ਤਕਰੀਬਨ 1.5 ਘੰਟੇ ਤੋਂ ਜੱਦੋ-ਜਹਿਦ ਕਰ ਰਹੇ ਸਨ, ਕੋਸ਼ਿਸ਼ਾਂ ਕਰ ਰਹੇ ਸਨ, ਪਰ ਇਕੱਲੇ ਹੱਥਾਂ ਦੀ ਤਾਕਤ ਨਾਲ ਇਹ ਕੰਮ ਸੁਖਾਲੇ ਨਹੀਂ ਹੈ, ਮਸ਼ੀਨਰੀ ਦੀ ਬਹੁਤ ਜ਼ਰੂਰਤ ਹੁੰਦੀ ਹੈ। ਔਰ ਮਸ਼ੀਨਰੀ ਜਦੋਂ ਪਹੁੰਚੀ ਹੈ ਉਸ ਤੋਂ ਬਾਅਦ ਡਰਾਈਵਰ ਨੂੰ ਜਿਹੜਾ ਕੱਢ ਲਿਆ ਗਿਆ, ਟੋ ਮਸ਼ੀਨ ਦੀ ਖਿੱਚ ਨਾਲ ਬਾਡੀ ਨੂੰ ਇੱਕ ਪਾਸੇ ਕੀਤਾ ਗਿਆ ਤੇ ਡਰਾਈਵਰ ਨੂੰ ਕੱਢਿਆ ਗਿਆ। ਮਸਾਂ ਮਸਾਂ ਰਾਹਤ ਮਿਲੀ ਹੈ। ਦਿਖਾ ਦਿਓ ਵੀ ਜੇ ਹੁਣ ਐਂਬੂਲੈਂਸ ਵਿੱਚ, ਨੈਸ਼ਨਲ ਹਾਈਵੇ ਦੀ ਜਿਹੜੀ ਐਂਬੂਲੈਂਸ ਹੈ ਉਸ ਦੇ ਵਿੱਚ ਚਲੋ ਡਰਾਈਵਰ ਨੂੰ ਪਾ ਕੇ ਜਿਹੜਾ ਲਿਜਾਇਆ ਜਾ ਰਿਹਾ। ਤਾਂ ਤਸਵੀਰਾਂ ਤੁਹਾਨੂੰ ਹੁਣ ਬੱਸ ਦੀਆਂ ਵੀ ਦਿਖਾਵਾਂਗੇ ਕਿ ਬੱਸ ਦੇ ਬਹੁਤ ਬੁਰੇ ਹਾਲ ਨੇ, ਬੱਸ ਅੱਗਿਓਂ ਬੁਰੀ ਤਰ੍ਹਾਂ ਡੈਮੇਜ ਹੋ ਚੁੱਕੀ ਹੈ। ਚੌਂਕੀ ਇੰਚਾਰਜ ਮੌਕੇ ਤੇ ਪਹੁੰਚ ਚੁੱਕੇ ਨੇ ਵਿਕਰਮ। ਆ ਬੱਸ ਦੇ ਅੰਦਰੋਂ ਜਿਹੜੀਆਂ ਕਾਪੀਆਂ ਕੂਪੀਆਂ ਵੀ ਖਿਲਰ ਚੁੱਕੀਆਂ ਨੇ, ਬਾਹਰ ਆ ਗਈਆਂ ਨੇ। ਤਾਂ ਪਿੰਡ ਨਾਈ ਮਜਾਰੇ ਤੋਂ ਲਾਲੀ ਵੀਰ ਹੋਣੀ ਨਾਲ ਨੇ। ਤਕਰੀਬਨ 1.5 ਘੰਟਾ ਇਹਨਾਂ ਨੇ ਅਤੇ ਇਹਨਾਂ ਦੇ ਸਾਥੀਆਂ ਨੇ ਜੱਦੋ-ਜਹਿਦ ਕੀਤੀ ਹੈ, ਮਿਹਨਤ ਕੀਤੀ ਹੈ। ਸ਼ਲਾਘਾ ਕਰਦੇ ਵੀਰ, ਤੁਹਾਡਾ ਬਹੁਤ ਧੰਨਵਾਦ। ਅੱਛਾ, ਪ੍ਰੋਬਲਮ ਵਿੱਚ ਆ ਕੀ ਰਹੀ ਸੀ? ਲੱਤ ਫਸ ਗਈ ਸੀ?
ਫਸ ਗਏ ਸੀ ਬਹੁਤ ਬੁਰੀ ਤਰ੍ਹਾਂ ਵਿੱਚ, ਲੱਤ ਜਕੜ ਹੋ ਗਈ ਸੀਗੀ। ਜਦੋਂ ਵੀ ਅੱਗੇ ਕਰਦੇ ਖਿੱਚਦੇ ਸੀ ਤਾਂ ਵੀ ਉਹਨੂੰ ਪ੍ਰੋਬਲਮ ਆਉਂਦੀ ਸੀਗੀ ਤੇ ਪਿੱਛੇ ਨੂੰ ਕਰਦੇ ਤਾਂ ਵੀ ਪ੍ਰੋਬਲਮ ਕਰਦਾ ਸੀਗਾ। ਫਿਰ ਬੜੀ ਮੁਸ਼ਕਲ ਨਾਲ ਕਟਰ ਨਾਲ ਕੁਝ ਚੀਜ਼ਾਂ ਕੱਟ ਕੇ ਉਹਨੂੰ ਜਗ੍ਹਾ ਬਣਾ ਕੇ ਹੁਣ ਜਾ ਕੇ ਉਹ ਨਿਕਲਿਆ, ਘੱਟੋ ਘੱਟ ਘੰਟੇ ਡੇਢ ਘੰਟੇ।
ਲੱਤ 'ਚ ਕੀ ਨਟ ਫਸ ਗਏ ਸੀ?
ਹਾਂ, ਵਿੱਚ ਜਕੜ ਨਟ ਲੱਗੇ ਉਸੇ ਨਾਲ ਲੱਗੇ ਉਸ ਸੀਗੇ।
ਅੱਛਾ, ਦੋਨੇ ਲੱਤਾਂ 'ਚ ਕਿ ਇੱਕ 'ਚ?
ਇੱਕ 'ਚ ਇੱਕ ਸੀਗੀ ਜ਼ਿਆਦੇ।
ਅੱਛਾ,
ਤੇ ਹੁਣ ਜਾਣੀ ਕਿ ਨਿਕਲ ਗਿਆ ਆ ਤਾਂ ਹੁਣ ਲੈ ਆਏ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਜੀ?
ਸਾਨੂੰ ਇਹ 5:30 ਵਜੇ ਦੇ ਬਾਅਦ ਜਾਂ ਖੜਾਕਾ ਆਇਆ, ਮੈਂ ਕੋਠੇ ਦੇ ਉੱਪਰ ਪਿਆ ਸੀ ਤਾਂ ਮੈਂ, ਹਾਂ ਸਾਹਮਣੇ ਘਰ ਪੈਂਦਾ, ਮੈਂ ਕੋਠੇ ਉੱਪਰ ਖੜ ਕੇ ਦੇਖਿਆ ਤਾਂ ਘੋੜਾ ਉਧਰੋਂ ਜਾਂਦਾ ਉਧਰ ਨੂੰ ਜਾਣੀ ਕਿ ਦੇਖਦਾ ਸਾ ਵੀ ਵੱਜਦਾ ਹੀ ਜਾਂਦਾ ਆ।
ਇਹ ਨੇੜੇ ਹੀ ਹੈ ਘਰ ਤੁਹਾਡਾ?
ਕਾਫੀ ਮੌਕਾ ਦੇਖ ਲਿਆ ਮੈਂ।
ਅੱਛਾ, ਤੁਸੀਂ ਮੌਕਾ ਦੇਖਿਆ।
ਜਦੇ ਅਸੀਂ ਬਾਹਰ ਨੱਠ ਕੇ ਆਏ ਤਾਂ ਜਾਨੂੰ ਇਹ ਫਸੇ ਸੀਗੇ। ਤਾਂ ਇਹਦੇ ਦੁਆਰਾ ਇਹ ਸਾਡੇ ਪਿੰਡ ਦੇ ਲੈ ਕੇ ਆਏ ਸਮਾਨ ਆਪਣਾ ਸਾਰਾ, ਕਿਸੇ ਕੋ ਸੰਗਲ ਲੈ ਕੇ ਆਇਆ, ਕੋਈ ਕਟਰ ਲੈ ਕੇ ਆਇਆ, ਜਾਣੀ ਬੜਾ ਮੁਸ਼ਕਲ ਨਾਲ ਜਾਣੀ ਕਿ ਕੱਢਿਆ ਉਹਨੂੰ।
ਤੇ ਇਹ ਕਟਰ ਵੀ ਤੁਹਾਡੇ ਸਾਥੀ ਨੇ? ਤਾਂ ਮਤਲਬ ਤੁਹਾਨੂੰ 1.5 ਘੰਟਾ ਪੂਰਾ ਲੱਗ ਗਿਆ।
ਲੱਗ ਗਿਆ, ਲੱਗ ਗਿਆ, ਕਦ ਦੇ ਹਨੇਰਾ, ਪੂਰਾ ਹਨੇਰਾ ਸਿਸਟਮ।
ਆ ਜਾ ਹਰਪ੍ਰੀਤ ਭਰਾ, ਆ ਜਾ। ਇਹਨਾਂ ਭਰਾਵਾਂ ਨੇ ਬਹੁਤ ਮਿਹਨਤ ਕੀਤੀ ਹੈ, ਇਹ ਅਸੀਂ ਇਹਨਾਂ ਦਾ ਧੰਨਵਾਦ ਕਰਦੇ। ਸਾਡੇ ਭਰਾ ਨੇ ਇਹ, ਇਹਨਾਂ ਨੇ ਮਦਦ ਕੀਤੀ ਹੈ।
5:30 ਹੋਇਆ ਪੂਰੇ ਜੀ।
ਪਿੰਡ ਨਾਈ ਮਜਾਰਾ ਮੌਕੇ ਤੇ ਇੱਕਦਮ ਹੀ ਇਕੱਠਾ ਹੋ ਗਿਆ, ਇਕਜੁੱਟ ਹੋ ਗਿਆ, ਡਰਾਈਵਰ ਦੀ ਜਾਨ ਬਚਾਈ। ਵੀਰ ਨੇ ਬਹੁਤ ਮਦਦ ਕੀਤੀ। ਆ ਜਾ ਛੋਟੇ ਭਰਾ, ਇਹਨੇ ਬਹੁਤ ਮਦਦ ਕੀਤੀ ਹੈ ਭਰਾ ਨੇ। ਕੀ ਨਾਂ ਤੁਹਾਡਾ?
ਕਿਸ਼ਨ ਵੀਰ।
ਕਿਸ਼ਨ ਨੇ ਕਟਰ ਨਾਲ ਜਿਹੜਾ ਕੱਟਿਆ ਤੇ ਬਹੁਤ ਮਦਦ ਕੀਤੀ। ਆ ਜਾਓ, ਸਾਰੇ ਧੰਨਵਾਦ ਕਰਦੀ ਇੱਕ ਵਾਰੀ, ਸਾਰਿਆਂ ਨੇ ਬਹੁਤ ਹੈਲਪ ਕੀਤੀ ਹੈ, ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ। ਔਰ ਜੇ ਮੌਕੇ ਤੇ ਕਿਸ਼ਨ ਕਿੰਨਾ ਕੁ ਔਖਾ ਸੀਗਾ ਜਦੋਂ ਕਰ ਰਹੇ ਸੀਗੇ?
ਬਹੁਤ ਔਖਾ ਸੀਗਾ ਜੀ, ਬੰਦੇ ਦੀ ਲੱਤ ਪੂਰੀ ਫਸੀ ਹੋਈ ਸੀ, ਗੋਡਾ ਪੂਰਾ ਯਾਨੀ ਕਿ ਫਸਿਆ ਹੋਇਆ ਸੀਗਾ।
ਮਤਲਬ
ਬੜੀ ਮੁਸ਼ਕਿਲ ਨਾਲ ਕਟਰ ਕੁੱਟਰ ਨਾਲ ਕੱਟ ਕੇ ਹੀ ਕੱਢਿਆ ਬੰਦਾ।
ਤਕਲੀਫ ਬਹੁਤ ਮੰਨਦਾ ਸੀ।
ਬਹੁਤ ਹੀ।
ਚਲੋ ਤੁਹਾਡਾ ਵੀ ਹੌਸਲਾ ਆ ਹਨਾ, ਇੱਕ ਡਾਕਟਰ ਬਣ ਕੇ ਅੱਜ
ਜੀ। ਆਹ ਆਈ ਤੇ ਜਾ ਰਹੇ ਸੀ ਚੰਡੀਗੜ੍ਹ ਨੂੰ, ਮੋਟਰਸਾਈਕਲ ਪਰਾਂ ਖੜਾ ਮੇਰਾ, ਮੈਂ ਤਾਂ ਦੇਖਿਆ ਸੀਨ ਤਾਂ ਮੈਂ ਆ ਗਿਆ।
ਤੁਸੀਂ ਰਾਹਗੀਰ ਆ ਤੇ ਕਟਰ ਚਲਾਉਂਦੇ ਤੁਸੀਂ ਪਹਿਲਾਂ ਵੀ?
ਹਾਂ, ਦੇਖ ਕੇ ਆਇਆ ਮੈਂ ਤਾਂ। ਨਾ, ਮੈਂ ਚਲਾ ਲਈਦਾ ਕਦੇ ਕਦਾਈ।
ਅੱਛਾ, ਕੰਮ ਕੀ ਕਰਦੇ ਹੋ?
ਕੰਮ PWD Chandigarh 'ਚ।
ਅੱਛਾ, ਪਰ ਤੁਸੀਂ ਵੀ ਅੱਜ ਇੱਕ ਡਾਕਟਰ ਬਣ ਕੇ ਉਹਦੀ ਜਾਨ ਬਚਾਈ ਆ। ਜੇ ਕਟਰ ਨਾ ਕੱਟਦੇ ਲੱਤ ਬਾਹਰ ਨਹੀਂ ਸੀ ਆਣੀ ਤੇ ਉਹਨੇ ਤਕਲੀਫ 'ਚ ਰਹਿਣਾ ਸੀ। ਬਹੁਤ ਸ਼ੁਕਰੀਆ ਕਿਸ਼ਨ ਵੀਰ, ਤੁਹਾਡੇ ਹੱਥਾਂ ਨੇ ਬਹੁਤ ਨੇਕ ਕੰਮ ਕੀਤਾ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
Thank you.
ਤਾਂ ਕਿਸ਼ਨ ਵੀਰ ਨੇ ਜਾਨ ਬਚਾਈ ਹੈ ਜੀ ਡਰਾਈਵਰ ਦੀ, ਉਸ ਨੂੰ ਰਾਹਤ ਇਹਨਾਂ ਨੇ ਦਿੱਤੀ ਹੈ, ਕਟਰ ਇਹਨਾਂ ਨੇ ਲਗਾਤਾਰ ਚਲਾਇਆ। ਉਹ ਹਰਪ੍ਰੀਤ ਵੀਰ ਹੈ, ਉਹਨੇ ਟਰੈਕਟਰ ਨਾਲ ਖਿੱਚ ਪਾਈ ਹੈ। ਆ ਸਾਰੇ ਪਿੰਡ ਵਾਲੇ ਜਿਹੜੇ ਆ ਨਾਈ ਮਜਾਰੇ ਦੇ, ਇਹਨਾਂ ਨੇ ਮਦਦ ਕੀਤੀ ਹੈ। ਤਾਂ ਨਾਈ ਮਜਾਰੇ ਦੇ ਜਿਹੜੇ ਸਾਡੇ ਭਰਾ ਨੇ, ਇਹਨਾਂ ਦਾ ਧੰਨਵਾਦ ਹੈ। ਹੋਰ ਕਿਵੇਂ, ਠੀਕ ਠਾਕ ਹੋ? ਇੱਥੇ ਸੀ ਮੌਕੇ ਤੁਸੀਂ?
ਦੱਸੋ, ਮਾੜੀ ਸਿਚੁਏਸ਼ਨ ਸਮਝਾ ਦਿਓ।
ਅਸੀਂ ਵੀ ਥੋੜ੍ਹਾ ਬਾਅਦ ਵਿੱਚ ਹੀ ਆਏ ਹਾਂ, ਸਾਨੂੰ ਵੀ ਇੰਨਾ ਨਹੀਂ ਪਤਾ ਲੱਗਿਆ ਜਦੋਂ accident ਹੋ ਚੁੱਕਾ ਸੀਗਾ। ਡਰਾਈਵਰ ਰੌਲਾ ਪਾਉਂਦਾ ਪਿਆ ਸੀਗਾ ਅਤੇ ਫਿਰ ਉਹਦੀ ਹੈਲਪ ਕਰਨੀ ਸ਼ੁਰੂ ਕੀਤੀ, ਟਰੈਕਟਰ ਲਿਆਂਦੇ, ਟੋਚਨ ਵਗੈਰਾ ਲੈ ਕੇ ਆਏ ਜਿੰਨੀ ਵੀ ਹੋ ਸਕੀ।
ਸਰਕਾਰੀ ਤਾਮੇ ਜਾਮੇ ਤੋਂ ਪਹਿਲਾਂ ਜਿਹੜੇ ਲੋਕ ਆ ਗਏ ਆ,
ਹਾਂਜੀ, ਪਹਿਲਾਂ ਲੋਕ ਆ ਗਏ ਜੀ ਤੇ 5 ਮਿੰਟ ਤੋਂ ਪਹਿਲਾਂ ਪਹਿਲਾਂ ਲੋਕ ਇਕੱਠੇ ਹੋ ਗਏ ਜੀ ਇੱਥੇ।
ਇਹੀ ਇਨਸਾਨੀਅਤ ਹੈ, ਹਮਦਰਦੀ ਦਿਖਾਈ ਹੈ।
ਹਾਂਜੀ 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 ਹਾਂਜੀ, ਬੰਦੇ ਦੀ ਜਾਨ ਬਚ ਗਈ।
ਚਲੋ ਤੁਹਾਡੇ ਸਾਰਿਆਂ ਦੇ ਸਦਕਾ ਉਹਦੀ ਜਾਨ ਬਚ ਗਈ, ਉਪਰਾਲਾ ਸਦਕਾ ਤੁਸੀਂ ਕੋਸ਼ਿਸ਼ਾਂ ਕੀਤੀਆਂ।
ਬਚ ਗਏ। ਹਾਂਜੀ ਹਾਂਜੀ ਹਾਂਜੀ
ਤੇ ਉਹ ਜਿਵੇਂ ਉਹ ਕਿਸ਼ਨ ਵੀਰ ਵਿਚਾਰਾ ਰਾਹਗੀਰ ਹੈ, ਦੇਖ ਕੇ ਉਹ ਰੁੱਕ ਕੇ ਉਹਨੇ ਕਟਰ ਚਲਾਏ ਆ, ਪਰ ਜਿਹੜੇ ਸਾਜੋ ਸਮਾਨ ਹੈ ਸਾਰਾ ਪਿੰਡੋਂ ਆਇਆ।
ਹਾਂਜੀ ਹਾਂਜੀ ਹਾਂਜੀ। ਉਹ ਟਰੈਕਟਰ ਰਸਤੇ 'ਚ ਆ ਰਿਹਾ ਸੀਗਾ, ਉਹਨਾਂ ਆਪਣੀ ਟਰੈਲੀ ਖੋਲ੍ਹ ਕੇ ਤੇ ਫਟਾਫਟ ਟਰੈਕਟਰ ਪਾਇਆ।
ਉਹ ਜਿਹੜਾ ਮੁੰਡਾ, ਠੀਕ ਹੈ
ਹਾਂਜੀ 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 ਹਾਂਜੀ।
ਮੁੰਡਿਆਂ ਦਾ ਰੋਕੀ ਆ, ਉਹ ਹੈਗਾ ਬੰਗਿਆਂ ਦਾ ਮੁੰਡਾ, ਬੰਗਿਆਂ ਦਾ।
ਜੀ। ਅੱਛਾ, ਮੁੰਡਾ ਬੰਗਿਆਂ ਦਾ,
ਇੱਕ ਟਰੈਕਟਰ ਨਿੰਦੇ ਦਾ ਆ, ਆਪ ਖੜਾ। ਨਿੰਦੇ ਕਟਰ ਲੈ ਕੇ, ਨਿੰਦੇ ਨੇ ਵੱਢਿਆ ਸਾਰਾ ਕੁਝ।
ਚਲੋ ਨਿੰਦੇ ਦਾ ਵੀ ਧੰਨਵਾਦ ਹੈ ਜੀ। ਤਾਂ ਸਾਰਿਆਂ ਨੇ ਮਦਦ ਕੀਤੀ, ਸਾਰਿਆਂ ਦੀ ਸ਼ਲਾਘਾ ਬਣਦੀ ਹੈ। ਤਾਂ ਇਹੀ ਕਹਿੰਦੇ ਕਿ ਬੰਦਾ ਬੰਦੇ ਦਾ ਤਾਰੂ ਹੁੰਦਾ, ਤਾਂ ਇਹ ਸਾਰੇ ਰੱਬ ਬਣ ਕੇ ਬੌੜੇ ਨੇ ਔਰ ਮਦਦ ਕੀਤੀ। ਤੁਸੀਂ ਉਹ ਦੇਖੋ ਬੱਸ ਦੇ ਹਾਲਾਤ ਕਿੱਦਾਂ, ਜਿਹੜਾ ਆ ਸਟੀਅਰਿੰਗ ਹੈ ਉਹ ਇੱਕ ਪਾਸੇ ਨੂੰ ਹੋ ਗਿਆ ਔਰ ਹਾਦਸਾ ਕਿੰਨਾ ਜ਼ਬਰਦਸਤ ਹੋਣਾ ਆਪਾਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹਾਂ। ਹਾਦਸਾ ਕਿੰਨੀ ਤੇਜ਼ ਹੋਣਾ, ਦਿਲ ਦਹਿਲਾ ਦੇਣ ਵਾਲੀਆਂ ਜਿਹੜੀਆਂ ਤਸਵੀਰਾਂ ਨੇ, ਸਥਿਤੀਆਂ ਨੇ, ਬਹੁਤ ਗੰਭੀਰ ਨੇ ਔਰ ਡਰਾਈਵਰ ਨੇ ਬਹੁਤ ਦਰਦ ਸਿਆ ਤੇ ਜਿਹੜੇ ਇਹ ਪਿੰਡ ਦੇ ਲੋਕ ਨੇ ਇਹਨਾਂ ਨੇ ਮਦਦ ਕੀਤੀ ਹੈ। ਤੇ ਪਰ ਨਾਲ ਦੀ ਨਾਲ ਜਿਹੜੇ ਮੁਸਾਫਿਰ ਨੇ ਉਹ ਵੀ ਹੁਣ ਇੰਤਜ਼ਾਰ ਕਰ ਰਹੇ ਨੇ ਤਾਂ ਜੋ ਉਹਨਾਂ ਨੂੰ ਕੋਈ ਹੋਰ ਗੱਡੀ ਮਿਲ ਸਕੇ, ਉਹ ਵੀ ਆਪਣੇ ਟਿਕਾਣੇ ਤੇ ਪਹੁੰਚ ਸਕਣ। ਤੇ ਇੱਕ ਬੱਸ ਰੁਕੀ ਹੈ, ਠੀਕ ਠਾਕ ਜੀ, ਇੱਕ ਬੱਸ ਰੁਕੀ ਹੈ ਔਰ ਇਹਨਾਂ ਦੀ ਹੁਣ ਮਦਦ ਕਰਨੀ ਬਹੁਤ ਜ਼ਰੂਰੀ ਹੈ ਕਿਉਂਕਿ ਰਾਹਗੀਰ ਵਿੱਚ ਬੱਚੇ ਨੇ, ਛੋਟੇ ਛੋਟੇ, ਔਰਤਾਂ ਨੇ, ਬੱਚੇ ਨੇ, ਬਜ਼ੁਰਗ ਨੇ, ਇਹਨਾਂ ਨੇ ਵੀ ਆਪਣੀ ਮੰਜ਼ਿਲ ਤੇ ਪਹੁੰਚਣਾ, ਇਹਨਾਂ ਨੂੰ ਵੀ ਰਾਹ ਤੇ ਪਹੁੰਚਾਉਣਾ ਬਹੁਤ ਜ਼ਰੂਰੀ ਹੈ। ਇਹਨਾਂ ਨਾਲ ਵੀ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਬੱਸ ਕਿੱਥੋਂ ਆਈ ਤੇ ਕਿੱਥੇ ਚੱਲੀ ਹੈ। ਤਾਂ ਪੁਲਿਸ ਸੜਕ ਸੁਰੱਖਿਆ ਫੋਰਸ ਦੀ ਟੀਮ ਜਿਹੜੀ ਹੈ ਉਹ ਉਹਨਾਂ ਨਾਲ ਤਾਲਮੇਲ ਬਣਾਏ ਹੋਏ ਹੈ, ਉਹਨਾਂ ਨਾਲ ਗੱਲਬਾਤ ਕਰ ਰਹੀ ਹੈ। ਸੜਕ ਸੁਰੱਖਿਆ ਫੋਰਸ ਤੋਂ ਇੰਚਾਰਜ ਓਮ ਕੁਮਾਰ ਜੀ ਸਾਡੇ ਨਾਲ ਨੇ, ਮੌਕੇ ਤੇ ਪਹੁੰਚ ਗਏ ਸੀ, ਪੂਰੀ ਜਾਣਕਾਰੀ ਲੈ ਲੈਂਦੇ। ਸਰ, ਇਹ ਬੱਸ ਕਿੱਥੋਂ ਆ ਰਹੀ ਸੀ ਤੇ ਕਿੱਥੇ ਜਾ ਰਹੀ ਸੀ?
ਇਹ ਬੱਸ ਆ ਰਹੀ ਸੀ ਜੰਮੂ, ਇਹ ਦਿੱਲੀ ਤੋਂ ਜੰਮੂ ਕਟਰਾ ਜਾ ਰਹੀ ਸੀ।
ਠੀਕ ਹੈ ਜੀ, ਠੀਕ ਹੈ ਜੀ,
ਇਹਦੇ 'ਚ ਫੁੱਲ ਸੀ ਬੱਸ, ਬਾਕੀ ਸਵਾਰੀਆਂ ਸਾਰੀਆਂ ਠੀਕ ਹੈ। ਜਿਹੜਾ ਡਰਾਈਵਰ ਵਿੱਚ ਫਸ ਗਿਆ ਸੀ। 2 ਘੰਟੇ ਬਾਅਦ ਜਦੋਂ ਜੇ ਕ੍ਰੇਨ, ਐਂਬੂਲੈਂਸ, ਅਸੀਂ ਵੀ ਛੇਤੀ ਜਦੀ ਅਰਲੀ ਪਹੁੰਚ ਗਏ ਸੀ ਜਦੇ ਬਹੁਤ ਜਦੋਂ ਇਹਨਾਂ ਕੱਢ ਕੇ ਉਹਨਾਂ ਨੇ ਸਿਵਲ ਹਸਪਤਾਲ ਛੱਡਤਾ।
ਜੀ। ਸਰ, ਡਰਾਈਵਰ ਤਾਂ ਨਿਕਲ ਗਿਆ ਹੁਣ, ਸਾਰਿਆਂ ਨੇ ਕੋਸ਼ਿਸ਼ਾਂ ਕੀਤੀਆਂ, ਲੇਕਿਨ ਜਿਹੜੇ ਮੁਸਾਫਰ ਆ ਇਹ ਕਿੱਦਾਂ ਆਪਣੀ ਮੰਜ਼ਿਲ ਤੇ ਪਹੁੰਚਣਗੇ?
ਹਾਂ ਹਾਂਜੀ। ਇਹ ਮੁਸਾਫਰ ਮਤਲਬ ਬੱਸਾਂ ਜਾ ਰਹੇ ਹੈ, ਜਿੱਦਾਂ ਹੁਣ ਕੋਈ ਜੇ ਕੋਈ ਰਹਿ ਗਿਆ, ਕੋਈ ਹੋਰ ਉਹਨਾਂ ਦੀ ਕੰਪਨੀ ਦੁਆਰਾ ਕਰੂੰਗੇ ਫੋਨ ਕਰਕੇ ਦੁਬਾਰਾ।
ਤੁਸੀਂ ਤਾਲਮੇਲ ਬਣਾ ਲਿਆ ਮੁਸਾਫਰਾਂ ਨਾਲ, ਮਦਦ ਕਰ ਰਹੇ ਹੋ ਨਾਲ ਦੀ ਨਾਲ?
ਹਾਂ, ਰੱਖ ਰਹੇ, ਬਣਾ ਰਹੇ ਹਾਂ। ਹਾਂ, ਪੂਰਾ ਪੂਰੀ ਮਦਦ। ਮੈਂ ਸਾਰਿਆਂ ਨੂੰ ਪੁੱਛ ਰਿਹਾ ਵੀ ਕੋਈ ਜ਼ਖਮੀ ਹੋਵੇ, ਕਿਸੇ ਤਰ੍ਹਾਂ ਦੀ ਵੀ ਸਥਿਤੀ ਹੈ, ਅਸੀਂ ਨਾਲ ਹਾਂ।
ਜੀ ਜੀ। ਸਰ, ਡਰਾਈਵਰ ਨੂੰ ਕਿੱਥੇ ਭੇਜਿਆ ਗਿਆ ਜੀ?
ਡਰਾਈਵਰ ਜੀ ਸਿਵਲ ਹਸਪਤਾਲ ਹੈ।
Civil hospital.
ਹਾਂ, ਜੇ ਜਾਂ ਕੋਈ ਜ਼ਿਆਦਾ ਹੋਇਆ ਵੀ ਗਾਂਹ ਲੈ ਜਾਵਾਂਗੇ ਕਿਤੇ।
ਚਲੋ, ਬਹੁਤ ਸ਼ੁਕਰੀਆ ਸਰ।
ਹਾਂ,
ਤਾਂ ਸੜਕ ਸੁਰੱਖਿਆ ਫੋਰਸ ਦੀ ਟੀਮ ਤੁਰੰਤ ਪਹੁੰਚਦੀ ਹੈ, ਆਪਣੇ ਵੱਲੋਂ ਮਦਦ ਕੀਤੀ ਜਾ ਰਹੀ ਹੈ। ਹੁਣ ਵੀ ਬੱਸ ਨੂੰ ਇੱਕ ਪਾਸੇ ਕਰਨ ਦੇ ਵਿੱਚ ਲੱਗੇ ਹੋਏ ਆ ਤਾਂ ਜੋ ਟ੍ਰੈਫਿਕ ਨਿਰਵਿਘਨ ਚੱਲ ਸਕੇ।
ਠੀਕ ਹੈ ਸਰ, ਠੀਕ ਹੈ, ਠੀਕ ਹੈ, ਬਹੁਤ ਧੰਨਵਾਦ।
ਜੀ, ਬਹੁਤ ਸ਼ੁਕਰੀਆ ਸਰ। ਤਾਂ ਇੰਚਾਰਜ ਸਾਹਿਬ ਨੇ, ਇਹਨਾਂ ਦੀ ਪੂਰੀ ਟੀਮ ਜਿਹੜੀ ਹੈ ਉਹ ਤੜਕੇ ਤੋਂ ਹੀ ਲੱਗੀ ਹੋਈ ਹੈ। ਹਾਦਸੇ ਤੋਂ ਤੁਰੰਤ ਬਾਅਦ ਇੱਥੇ ਪਹੁੰਚ ਜਾਂਦੇ ਆ। ਇਹ ਮਰਸੀਡੀਜ਼ ਦੀ ਗੱਡੀ ਹੈ। 70 ਤੋਂ 80 ਜਿਹੜੀਆਂ ਸਵਾਰੀਆਂ ਦੱਸਿਆ ਜਾ ਰਿਹਾ ਕਿ ਇਸ ਗੱਡੀ ਵਿੱਚ ਸਵਾਰ ਸਨ। ਸੁਰਜੀਤ ਡਰਾਈਵਰ ਦਾ ਨਾਮ ਦੱਸਿਆ ਜਾ ਰਿਹਾ ਔਰ ਜਿਹੜੇ ਇਹ ਰਾਹਗੀਰ ਨੇ, ਦਿੱਲੀ ਤੋਂ ਆਏ ਹੋਏ ਨੇ, ਇਹਨਾਂ ਨੇ ਜੰਮੂ ਜਾਣਾ ਹੈ। ਇਹ ਵਿਚਾਰੇ ਬਹੁਤ ਪਰੇਸ਼ਾਨ ਨੇ। ਤਾਂ HR 38 AB 1722 ਗੱਡੀ ਦਾ ਨੰਬਰ ਹੈ, HR 38 AB 1722। ਤਾਂ ਇਹ ਹੁਣ ਪ੍ਰਾਈਵੇਟ ਬੱਸਾਂ ਲੈ ਕੇ ਜੰਮੂ ਵੱਲ ਨੂੰ ਜਾਣਗੇ, ਜੰਮੂ ਵੱਲ ਨੂੰ ਰਵਾਨਾ ਹੋਣਗੇ। ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਇਹਨਾਂ ਨਾਲ ਤਾਲਮੇਲ ਬਣਾਇਆ ਗਿਆ। ਕੁਝ ਤਾਂ ਜਿਹੜੀ ਰੋਡਵੇਜ ਦੀਆਂ ਬੱਸਾਂ ਨੇ, ਉਹਨਾਂ 'ਚ ਬੈਠ ਕੇ ਨਵਾਂਸ਼ਹਿਰ ਤੱਕ ਪਹੁੰਚੇ ਨੇ, ਬਾਕੀਆਂ ਨਾਲ ਵੀ ਤਾਲਮੇਲ ਬਣਾਇਆ ਜਾ ਰਿਹਾ। 70 ਤੋਂ 80 ਸਵਾਰੀਆਂ ਦੱਸਿਆ ਜਾ ਰਿਹਾ ਇਸ ਗੱਡੀ ਵਿੱਚ ਸਵਾਰ ਸਨ ਔਰ ਲਗਜ਼ਰੀ ਗੱਡੀ ਹੈ। ਹਾਦਸਾ ਪਰ ਬਹੁਤ ਭਿਆਨਕ ਹੋਇਆ। ਡਰਾਈਵਰ ਨੂੰ ਪਿੰਡ ਨਾਈ ਮਜਾਰ ਦੇ ਲੋਕਾਂ ਦੀਆਂ ਕੋਸ਼ਿਸ਼ਾਂ ਸਦਕਾ ਬਾਹਰ ਕੱਢਿਆ ਗਿਆ ਔਰ ਹੁਣ ਸਿਵਲ ਹਸਪਤਾਲ ਵਿਖੇ ਪਹੁੰਚਾਇਆ ਗਿਆ। ਇੱਥੋਂ ਇੱਕ ਵਾਰੀ ਤਸਵੀਰ ਦਿਖਾ ਦਿਓ। ਬਹੁਤ ਗੰਭੀਰ ਸਥਿਤੀ ਸੀ, ਬਹੁਤ ਦੁਖਦ ਜਿਹੜੇ ਹਾਲਾਤ ਬਣ ਗਏ ਸੀਗੇ ਡਰਾਈਵਰ ਦੇ, ਪਰ ਲੋਕਾਂ ਦੀ ਮਿਹਨਤ ਨਾਲ, ਪ੍ਰਮਾਤਮਾ ਦੀ ਕਿਰਪਾ ਨਾਲ ਉਸ ਨੂੰ ਬਾਹਰ ਕੱਢ ਲਿਆ ਗਿਆ ਤੇ ਸਿਵਲ ਹਸਪੀਟਲ ਵਿਖੇ ਪਹੁੰਚਾਇਆ ਗਿਆ। ਸੜਕ ਸੁਰੱਖਿਆ ਦੀ ਫੋਰਸ ਇੱਥੇ ਮੌਜੂਦ ਹੈ, ਪਿੰਡ ਵਾਸੀ ਹਾਲੇ ਵੀ ਮੌਜੂਦ ਨੇ, ਬੱਸ ਨੂੰ ਇੱਕ ਸਾਈਡ ਤੇ ਕਰਨ ਵਿੱਚ ਮਦਦ ਕਰ ਰਹੇ ਨੇ। ਹੁਣ ਟੋਅ ਕਰਕੇ ਲਿਜਾਇਆ ਜਾਵੇਗਾ ਬੱਸ ਨੂੰ ਇੱਕ ਸਾਈਡ ਤੇ। ਪਰ ਸ਼ੁਕਰ ਇਹੀ ਹੈ, ਧੰਨਵਾਦ ਸੱਚੇ ਪਾਤਸ਼ਾਹ ਦਾ ਇਹੀ ਹੈ, ਲੋਕਾਂ ਦਾ ਧੰਨਵਾਦ ਹੈ, ਧੰਨਵਾਦ ਇਹੀ ਹੈ ਕਿ ਡਰਾਈਵਰ ਨੂੰ ਜਿਹੜਾ ਆ ਉਹ ਕੱਢ ਲਿਆ ਗਿਆ ਤੇ ਉਸ ਦੀ ਜਾਨ ਬਚ ਗਈ ਔਰ ਹੁਣ ਉਸ ਦਾ ਜਿਹੜਾ ਸਿਵਲ ਹਸਪਤਾਲ ਵਿਖੇ ਇਲਾਜ ਚੱਲ ਰਿਹਾ। ਬਹੁਤ ਬਹੁਤ ਸ਼ੁਕਰੀਆ।